ਠੀਕ ਹੈ ਜੀ, 5 ਤੇ 8। ਲਓ ਸਾਹਮਣੇ ਮੈਚ ਬੜਾ ਤਕੜਾ ਹੈ। ਅੱਜ ਕਿਤੇ ਦੋਵੇਂ ਸੱਕੇ ਭਾਈਆਂ ਦੀ ਕਿਤੇ ਟੱਕਰ ਹੋ ਗਈ ਹੈ। ਇੱਕ ਪਾਸੇ ਨਾਨਕ ਤੇ ਇੱਕ ਪਾਸੇ ਜੁਝਾਰ, ਔਰ ਚੈਨੇਵਾਲ ਦੀ ਟੀਮ ਦੇ ਲਈ ਕਿਤੇ ਖੇਡ ਰਿਹਾ ਹੈ। ਇੱਕੋ ਗਰਾਊਂਡਾਂ ਦੇ ਵਿੱਚ ਬਾਈ ਨੇ ਜਿੱਦਾਂ ਪਹਿਲਾਂ ਦੱਸਿਆ ਹੈ ਵੀ ਪ੍ਰੈਕਟਿਸ ਲਾਉਂਦੇ ਮੁੰਡੇ, ਪਰ ਅੱਜ ਆਹਮਣੇ ਸਾਹਮਣੇ ਕਿਤੇ ਹੋ ਗਏ ਹੈ। ਔਰ ਵਾਲੀਬਾਲ ਦਾ ਕਿਤੇ ਇਤਿਹਾਸ ਵੀ ਦੱਸਦਾ ਹੈ, ਜਦੋਂ ਪਿੰਡ ਦੀਆਂ ਦੋ ਟੀਮਾਂ ਆਪਸ ਵਿੱਚ ਖੇਡਦੀਆਂ ਹੈ ਤੇ ਫਿਰ ਟੱਕਰ ਤਕੜੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਕਮਜ਼ੋਰੀਆਂ ਤੇ ਖਾਸੀਅਤ ਦੋਨੇ ਟੀਮਾਂ ਨੂੰ ਇੱਕ ਦੂਜੇ ਦੀ ਪਤਾ ਹੁੰਦੀਆਂ ਹੈ। ਤੇ ਅੱਜ ਕਹਿੰਦੇ ਸੱਜਰੇ ਸ਼ਰੀਕ ਬਣੇ ਹੋਏ ਆ। ਔਰ ਸਾਹਮਣੇ ਕਹਿੰਦੇ ਫੌਜੀ ਹੁਣਾਂ ਦੀ ਟੀਮ ਬੜੀ ਕਹਿੰਦੇ ਟੌਪ ਦੀ ਬਣਾਈ ਹੋਈ ਹੈ। ਲੈ ਵੀ ਪਰਮਿਆ, ਬਚ ਕੇ ਰਹੀਂ ਮੁੰਡਿਆਂ ਤੋਂ, ਅੱਖ ਮੈਲੀ ਲੱਗਦੀ ਆ ਮੁੰਡਿਆਂ ਦੀ। ਔਰ ਸਾਹਮਣੇ ਤਕੜਾ ਹੋਣਾ ਪੈਣਾ ਹੈ। ਇੱਥੇ ਰੱਖ, ਗਲਤੀਆਂ ਫੇਰ ਵੱਡੀਆਂ ਹੋ ਗਈਆਂ ਇਧਰਲੇ ਪਾਸੇ ਤੱਕ ਨੇ ਖੇਡ ਦੇ ਮੈਦਾਨਾਂ ਦੇ ਅੰਦਰ ਗਲਤੀਆਂ ਫੇਰ ਵੱਡੀਆਂ ਹੋ ਗਈਆਂ ਹੈ। ਔਰ ਇਧਰਲੇ ਪਾਸੇ 7-7 ਨੰਬਰਾਂ ਦੀ ਬਰਾਬਰੀ ਦੇ ਕਿਹੜੇ ਮੈਚ ਅੜਿਆ ਹੋਇਆ ਹੈ। 7-7 ਨੰਬਰ ਦੋਵੇਂ ਟੀਮਾਂ ਦੇ ਹੈ। ਨਾ ਤੇ ਇੱਧਰ ਨੰਬਰ ਜੁੜਦਾ ਹੈ, ਨਾ ਉਧਰ ਨੰਬਰ ਜੁੜਦਾ ਹੈ। ਲੈ ਵੀ ਘੋਟਣਿਆ ਹੋ ਤਕੜਾ, ਇੱਕ ਅੱਧਾ ਨੰਬਰ ਤੂੰ ਜੋੜੇ ਤੇ ਫਿਰ ਕਿਤੇ ਗੱਲ ਲੱਗ ਜਾਂਦੀਆਂ ਟਿਕਾਣੇ, ਕਿਉਂਕਿ ਇੱਕ ਅੱਧਾ ਨੰਬਰ ਜੁੜ ਗਿਆ ਤੇ ਫੇਰ ਤੇ ਬਾਕੀ ਦੇ ਨੰਬਰ ਵੀ ਹੌਲੀ ਹੌਲੀ ਜੁੜ ਜਾਂਦੇ ਆ। ਆਓ ਸਾਹਮਣੇ ਕਿਤੇ ਚੱਕੇ ਜਾਮ ਜਿਹੜੇ 7-7 ਨੰਬਰਾਂ ਦੇ ਹੋਏ ਆ। ਉਧਰ ਖੜਵਾਲੀ ਦਾ ਮੈਚ ਬਹੁਤ ਤਕੜਾ ਕਿਤੇ ਖੇਡਿਆ ਜਾ ਰਿਹਾ। ਬਿੱਕਰ ਹੋਣਾਂ ਨੇ ਬੜੀ ਤਕੜੀ ਕਿਤੇ ਟੀਮ ਬਣਾਈ ਹੋਈ ਹੈ। ਔਰ ਇਧਰਲੇ ਪਾਸੇ ਵਾਹ ਜੀ ਵਾਹ, ਟੌਪ ਦੀ ਟੱਕਰ ਆ। ਲੈ ਵੀ ਅਲੀ ਸ਼ੇਰ ਵਾਲਿਆ, ਤੂੰ ਹੋ ਤਕੜਾ। ਆਹ ਧੰਦੀ ਵਾਲੀਆਂ ਦੇਖ, ਆਹ ਸਾਹਮਣੇ ਮੋਹਾਲੀ ਵਾਲਾ ਦੇਖ ਕਿੱਥੇ ਜੇ ਖੜਾ ਹੈ। ਆਹ ਨੰਬਰ ਉਹਦੇ ਤੋਂ ਲਵੇ, ਨਿਆਰਾ ਵੱਖਰਾ ਹੋਣਾ ਹੈ।